ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਾਂਗਰਸ ਦੇ ਪਾੜਾ ਸਾਹਿਬ ਸਰਬਜੋਤ ਸਿੰਘ ਸਾਬੀ ਜੀ, ਅੱਜ ਮੇਰਾ ਆਪਣਾ ਹੀ ਸਾਥੀ ਨੈਪੀ, ਹੁਣ ਤੇਰਾ ਧੰਨਵਾਦ ਕਰਾਂ ਕਿ ਆਪਣੀ ਧੀ ਦਾ ਕਰਾਂ? ਦਲਜੀਤ ਦਾ ਹੈ ਜੇ ਸੰਤ ਦਾ ਤਾਂ ਬਾਅਦ ਚ ਕਰੂੰਗਾ, ਸੰਤ ਦਾ ਤਾਂ ਧੰਨਵਾਦ ਪਹਿਲਾਂ ਹੀ ਹੈ, ਪੱਕਾ ਪਰਮਾਨੈਂਟ ਹੈ।
ਨਹੀਂ ਜੀ, ਸੰਤ ਦਾ ਕਰੋ ਜੀ, ਸੰਤ।
ਸੰਤ ਵਰਗਾ ਬੰਦਾ ਜਿਹੜਾ ਨਾ ਇਹ ਬਹੁਤ ਘਰ ਬੜੇ ਘੱਟ ਇਹੋ ਜਿਹੇ ਪਰਿਵਾਰਾਂ 'ਚ ਜਨਮ ਲੈਂਦਾ ਕਿ ਜਿਹੜਾ ਸਾਥੀਆਂ ਨਾਲ ਤੇ ਪਰਿਵਾਰ ਨਾਲ ਤੇ ਗਰੀਬਾਂ ਨਾਲ ਹਮਦਰਦੀ ਰੱਖਦਾ, ਇਹ ਉਹ ਸੰਤ ਆ।
ਬੜੇ ਘੱਟ ਪਾ।
ਸੰਤ ਉਹ ਨਹੀਂ ਹੁੰਦਾ ਕਿ ਜਿਹੜੇ ਬੈਠੇ ਨੇ, ਸੰਤ ਇਹ ਹੁੰਦੇ ਆ ਜਿਹੜੇ ਗੁਪਤ ਬੈਠੇ ਹੁੰਦੇ ਆ, ਉਹ ਸੰਤ ਜ਼ਿਆਦਾ ਹੁੰਦੇ ਆ ਜਿਹੜੇ ਜਿਹੜੇ ਕਿਰਤ ਕਮਾਈ ਕਰਦੇ ਆ। ਮੇਰਾ ਛੋਟਾ ਭਰਾ ਜਗਜੀਤ ਔਰ ਮੇਰੇ ਨਾਲ ਹੁੰਦਾ ਤੇ ਸਭ ਤੋਂ ਵੱਧ ਕੰਮ ਕਰਦਾ ਹੁੰਦਾ ਸੀ। ਤੇ ਜਗਜੀਤ, ਹੁਣ ਆਪਾਂ ਨਾ ਜਦੋਂ ਕੋਈ ਚੀਜ਼ ਮਿਲਦੀ ਹੁਣ ਛੱਡਣੀ, ਉਹਨੂੰ ਪਰਮਾਨੈਂਟ ਹੀ ਕੋਲ ਰੱਖਣੀ ਹੈ ਇਹਦੇ ਬਾਅਦ, ਠੀਕ ਹੈ ਨਾ?
ਤੁਸੀਂ ਘੁੱਟ ਕੇ ਬਾਂਹ ਫੜੀ ਰੱਖੋ ਬਸ।
ਨਹੀਂ ਨਹੀਂ, ਤੇਰੀ ਮੈਂ ਪਹਿਲਾਂ ਹੀ, ਪਰ ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਲੱਗੀ ਤੂੰ ਚਲਾ ਕਿੱਦਾਂ ਗਿਆ।
ਬਦਲਾਅ ਹੀ ਨਾ ਲਿਆਉਣਾ ਪਵੇ।
ਨਹੀਂ ਨਹੀਂ, ਮੈਨੂੰ ਅੱਜ ਤੱਕ ਨਹੀਂ ਸਮਝ ਲੱਗੀ। ਉਦੋਂ ਕਹਿੰਦਾ ਮੇਰਾ ਨੰਬਰ ਨੋਟ ਕਰ ਲਓ, ਮੈਂ ਕਿਹਾ ਤੇਰਾ ਨੰਬਰ ਇਹੋ ਹੀ ਹੈ ਨਾ, ਮੈਂ ਅੱਜ ਤੱਕ ਨਹੀਂ ਇਹਦਾ ਨੰਬਰ ਡਿਲੀਟ ਕੀਤਾ,
ਸਾਰੇ ਬਲਿਆਂ ਦੇ ਨੇ ਲਾਏ ਇਸ ਤਰ੍ਹਾਂ।
ਮੈਨੂੰ ਪਤਾ। ਤੇ ਇਹ ਮੇਰਾ ਪ੍ਰਧਾਨ ਚੇਅਰਮੈਨ ਸਾਹਿਬ ਹੁਣੇ ਸਟੇਜ ਤੇ ਬੈਠੇ, ਸਾਰੇ ਤੁਸੀਂ ਮੇਰੇ ਭਰਾ ਬੈਠੇ, ਸਰਪੰਚ ਸਾਹਿਬ ਬੈਠੇ ਨੇ। ਵਾਕਿਆ ਹੀ ਪਾੜਾ ਸਾਹਿਬ, ਜਿੱਦਾਂ ਤੁਹਾਡੇ ਇਲਾਕੇ 'ਚ ਨੇ ਨਾ ਕਿ ਤੁਹਾਡੇ ਕਿਸੇ ਬੰਦੇ ਦੀ ਖਲੜੀ 'ਚ ਕੋਈ ਡਰ ਨਹੀਂ, ਤੇ ਉਦਾਂ ਹੀ ਇਹ ਨੇ, ਨਾ ਇਹ ਝੁਕਦੇ ਨੇ ਤੇ ਨਾ ਹੀ ਇਹ ਲਿਫਦੇ ਨੇ। ਪਿਆਰ ਨਾਲ ਭਾਵੇਂ ਜੋ ਮਰਜ਼ੀ ਕਰਾ ਲਓ, ਤੇ ਜੇ ਮੈਂ ਵੀ ਥੋੜਾ ਜਿਹਾ ਆਕੜ ਜਾਂ ਤੇ ਆਕੜ ਮੇਰੇ ਨਾਲ ਵੀ ਜਾਂਦੇ ਨੇ, ਠੀਕ ਹੈ ਨਾ? ਕਿਉਂ ਸਰਪੰਚ ਸਾਹਿਬ? ਆ ਮੇਰਾ ਸਰਪੰਚ ਹੀ ਮੇਰੇ ਕੋਲੋਂ ਘੇਰੇ ਨਹੀਂ ਆਉਂਦਾ।
ਵਾਸਤੇ ਆਕੜਨਾ ਚਾਹੀਦਾ ਸੱਚ ਵਾਸਤੇ, ਸੱਚ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਬਿਲਕੁਲ ਨਹੀਂ ਦੇਖਿਆ, ਮੈਂ ਤਾਂ ਹੀ ਮੈਂ ਮੈਂ ਤਾਂ ਹੀ ਸੁਣਾਈ ਗੱਲ, ਮੈਂ ਕਿਹਾ ਜੇ ਕਈ ਵਾਰ ਮੇਰੇ ਨਾਲ ਵੀ ਆਕੜ ਕੇ ਆ ਜਾਂਦੇ ਨੇ।
ਕਈ ਵਾਰੀ ਤੁਸੀਂ ਵੀ ਕਿਤੇ ਹੋ ਜਾਂਦੇ ਹੋ, ਅਸੀਂ ਆਕੜ ਪੈਂਦੇ।
ਤੋ ਇਹ ਕਰਕੇ ਜਿੱਥੇ ਪਰਿਵਾਰ ਦੀ ਗੱਲ ਆ ਜਾਂਦੀ ਹੈ ਨਾ, ਜਿੱਦਾਂ ਪਰਿਵਾਰ 'ਤੇ ਗੱਲ ਆ ਜਾਂਦੀ ਆ, ਉਹ ਕਦੀ ਵੀ ਲੀਡਰ ਫੇਲ ਨਹੀਂ ਹੁੰਦਾ।
ਤੁਹਾਡੇ ਨਾਲ ਨਾ ਆਕੜਾਂਗੇ ਤੇ ਪਿੰਡਾਂ 'ਚ ਕਿੱਧਰ ਆਕੜਾਂਗੇ?
ਤੇ ਜਿਹਦੀ ਧੌਣ 'ਚ ਕਿੱਲੀ ਅੜ ਜੇ, ਉਹਦੀ ਧੌਣ ਵੀ ਬੜੀ ਛੇਤੀ ਵਰਕਰ ਭੰਦਾ ਪਾਉਂਦੇ ਕਿ ਨਹੀਂ? ਤੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨਾ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦਾ ਇਹਦਾ ਕੋਈ ਬਹੁਤੇ ਵੱਡੇ ਨਹੀਂ। ਨੈਪੀ, ਤੇਰੇ ਪਿਤਾ ਜੀ ਨੂੰ ਵੀ ਮਿਲਿਆ, ਤੇਰੀ ਮਾਤਾ ਨੇ ਜਿੰਨਾ ਵਾਹਿਗੁਰੂ ਦੇ ਨਾਲ ਲਗਾਓ ਬਹੁਤ ਘੱਟ ਪਰਿਵਾਰ।
ਹਾਂਜੀ।
ਤੇ ਅੱਜ ਜੇ ਤੁਸੀਂ ਆਪਣੇ ਮਾਂ-ਬਾਪ ਦੀ ਕਿਰਤ ਅਗਵਾਈ ਕਰਕੇ ਇੱਥੇ ਪਹੁੰਚੇ ਹੋ, ਤੇ ਇਹ ਦਸਾਂ ਨੌਵਾਂ ਦੀ ਕਿਰਤ ਆ। ਤੇ ਜਿਹੜੀਆਂ ਬਾਕੀ ਕਿਰਤਾਂ ਹੁੰਦੀਆਂ ਉਹਦੇ 'ਚ ਕੋਈ ਨਹੀਂ ਜੇ ਬਚਤ ਹੁੰਦੀ ਆ। ਜਿਵੇਂ ਚੇਅਰਮੈਨ ਲੱਗਾ ਸੀ, ਜੋ ਮਰਜ਼ੀ ਕਰ ਸਕਦਾ ਸੀ, ਇਹਦੀ ਇਮਾਨਦਾਰੀ ਨੇ ਇਹਨੂੰ ਮਾੜਾ ਕੰਮ ਕਰਨ ਲਈ ਇਹਨੂੰ ਆਇਆ ਹੀ ਨਹੀਂ ਇਹਦੇ ਦਿਮਾਗ 'ਚ, ਤੇ ਨਾ ਇਹਨੇ ਪਹਿਲਾਂ ਕਰੀ ਆ ਤੇ ਨਾ ਹੀ ਹੁਣ ਹੀ ਆਇਆ।
ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹ ਪਤਾ ਦੁੱਖ ਕਿਹਨੂੰ ਪਤਾ ਹੁੰਦਾ? ਜੇ ਕੋਈ ਸਭ ਤੋਂ ਔਖਾ ਕੋਈ ਮੋਢਾ ਨਾ, ਉਹ ਪੁੱਤ ਦੀ ਅਰਥੀ ਨੂੰ ਦੇਣਾ ਹੁੰਦਾ। ਕੋਈ ਬਾਪ ਜਦੋਂ ਆਪਣੇ ਪੁੱਤ ਦੀ ਅਰਥੀ ਲੈ ਕੇ ਤੁਰਦਾ ਨਾ, ਜਿਹੜੇ ਗੈਂਗਸਟਰ ਮਾਰ ਕੇ ਜਾਂਦੇ ਨੇ, ਉਸ ਬਾਪ ਦਾ ਤੇ ਉਸ ਮਾਂ ਦਾ ਤੇ ਉਸ ਧੀ ਦਾ ਜਿਹਦਾ ਸਿਰ ਦਾ ਸਾਈਂ ਜਾਂਦਾ, ਇਹ ਉਹੀ ਦੱਸ ਸਕਦੇ ਨੇ।